ਮੈਂ ਕੀ ਜਾਣਾ ਜੀ ਤੇਰੀ ਸਾਰ, ਮੈਂ ਕੀ ਜਾਣਾ ਜੀ ਤੇਰੀ ਸਾਰ ਨੂੰ।
ਮੈਂ ਕੀ ਜਾਣਾ ਜੀ ਤੇਰੀ ਸਾਰ ਨੂੰ, ਮੈਂ ਕੀ ਜਾਣਾ ਜੀ ਤੇਰੀ ਸਾਰ ਨੂੰ, ਮੈਂ ਕੀ ਜਾਣਾ ਜੀ ਤੇਰੀ ਸਾਰ ਨੂੰ, ਮੈਂ ਕੀ ਜਾਣਾ ਜੀ ਤੇਰੀ ਸਾਰ ਨੂੰ।
ਮੈਂ ਕੀ ਜਾਣਾ ਜੀ ਤੇਰੀ ਸਾਰ ਨੂੰ, ਮੈਂ ਕੀ ਜਾਣਾ ਜੀ ਤੇਰੀ ਸਾਰ ਨੂੰ।
ਮੈਂ ਕੀ ਜਾਣਾ ਜੀ ਤੇਰੀ ਸਾਰ ਨੂੰ, ਮੈਂ ਕੀ ਜਾਣਾ ਜੀ ਤੇਰੀ ਸਾਰ ਨੂੰ, ਮੈਂ ਕੀ ਜਾਣਾ ਜੀ ਤੇਰੀ ਸਾਰ ਨੂੰ, ਮੈਂ ਕੀ ਜਾਣਾ ਜੀ ਤੇਰੀ ਸਾਰ ਨੂੰ।
ਅਸੀਂ ਕੀ ਜਾਣ ਸਕਦੇ ਹਾਂ? ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਬਸ ਇੰਨਾ ਕੁ ਪਤਾ ਹੈ ਕਿ ਸਭ ਤੇ ਵੱਡਾ ਸਤਿਗੁਰੂ ਨਾਨਕ। ਨਾ ਮੇਰੇ ਕੋਲੇ ਗਿਆਨ, ਨਾ ਧਿਆਨ, ਨਾ ਕਰਮ, ਨਾ ਮੈਂ ਤੇਰੀ ਸਾਰ ਵੱਡੀ ਖੇਡ ਨੂੰ ਜਾਣ ਸਕਦਾ, ਤੇਰੀਆਂ ਵੱਡੀਆਂ ਖੇਡਾਂ ਨੇ। ਬਸ ਇੰਨਾ ਕੁ ਜਾਣ ਸਕਦਾ ਕਿ ਸਭ ਤੇ ਵੱਡਾ ਸਤਿਗੁਰੂ ਨਾਨਕ। ਜਿਨ ਕਲ, ਇੱਥੇ ਕਲ ਦਾ ਕੀ ਅਰਥ ਕਰਨਾ? ਕਲ ਕਲਯੁਗ, ਜਿਹਨੇ ਸਾਡੀ ਆ ਕਲਯੁਗ ਦੇ ਵਿੱਚ ਰਾਖੀ ਕੀਤੀ। ਜਿਨ ਕਲ ਰਾਖੀ, ਸਾਡੀ ਰਾਖੀ ਕੀਤੀ ਹੈ। ਕਲ ਜੇ ਭਾਰਾ ਸ਼ਬਦ ਬੋਲਤਾ ਨਾ ਕੱਲ, ਫਿਰ ਕੱਲ ਦਾ ਅਰਥ ਬਣ ਜੂ ਵੀ ਕੱਲ ਜਿਹੜਾ ਕੁਝ ਕੀਤਾ ਸੀ ਅੱਗੇ ਨਹੀਂ ਕੀਤਾ। ਅਰਥ ਵੀ ਦੇਖਣੇ ਪੈਂਦੇ ਨੇ, ਹਲਕਾ ਸ਼ਬਦ ਬੋਲਣਾ, ਭਾਰੀ ਸ਼ਬਦ ਬੋਲਣਾ। ਜਿਨ ਕਲ, ਜਿਨ ਕਲ, ਫਿਰ ਕੱਲ ਬਣ ਜੂ। ਜਿਨ ਕਲ, ਕਲ ਕਲਯੁਗ ਦੇ ਵਿੱਚ ਸਾਡੀ ਰਾਖੀ ਕੀਤੀ ਹੈ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ, ਜਿਨ ਕਲ ਰਾਖੀ ਮੇਰੀ, ਤੂੰ ਸਾਡੀ ਰਾਖੀ ਰੱਖ ਰਿਹਾ ਹੈ। ਇਹ ਵਡਿਆਈਆਂ ਗੁਰੂ ਨਾਨਕ ਸਾਹਿਬ ਦੀਆਂ ਨੇ, ਇਹ ਵਡਿਆਈਆਂ ਗੁਰੂ ਸਾਹਿਬ ਜੀ ਦੇ ਅਵਤਾਰ ਦੀਆਂ ਨੇ, ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀਆਂ।
ਸੱਚੇ ਪਾਤਸ਼ਾਹ ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰਿਓ। ਇਸ ਤਰ੍ਹਾਂ ਵੀ ਭਾਈ ਗੁਰਦਾਸ ਸਾਹਿਬ ਜੀ ਨੇ ਆਖਿਆ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਜਦੋਂ ਪੁਕਾਰ ਕੀਤੀ ਨਾ ਧਰਤੀ ਨੇ, ਧਰਤੀ ਦੀ ਪੁਕਾਰ ਜਦੋਂ ਫਿਰ ਆਈ, ਸੁਣੀ ਪੁਕਾਰ, ਭਾਈ ਗੁਰਦਾਸ ਜੀ ਦੀਆਂ ਵਾਰਾਂ ਨੇ, ਸੁਣੀ ਪੁਕਾਰ ਧਰਤੀ ਨੇ, ਧਰਤੀ ਦੀ ਕੀਤੀ ਹੋਈ ਪੁਕਾਰ ਪਰਮੇਸ਼ਰ ਨੇ ਸੁਣੀ। ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਫਿਰ ਗੁਰੂ ਨਾਨਕ ਸਾਹਿਬ ਜੀ ਧਰਤੀ ਤੇ ਇਸ ਦੁਨੀਆ ਤੇ ਆਏ, ਇਸ ਧਰਤੀ ਨੂੰ ਭਾਗ ਲਾਇਆ, ਇਸ ਧਰਤੀ ਨੂੰ ਭਾਗ ਲੱਗ ਗਿਆ। ਪਰ ਅੱਜ ਸਮਝ ਲਓ ਸਿੱਖਾਂ ਦਾ ਪੰਥ ਇੱਕ ਨਵਾਂ ਜਿਹੜਾ ਆਰੰਭ ਕਰਨਾ ਸੀ, ਉਹ ਸਿੱਖੀ ਦਾ ਬੂਟਾ ਲੱਗ ਗਿਆ। ਜਿਹੜਾ ਤੀਜਾ ਪੰਥ ਚਲਾਇਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ, ਇੱਕ ਹਿੰਦੂਆਂ ਦਾ ਚੱਲ ਰਿਹਾ ਧਰਮ, ਇੱਕ ਮੁਸਲਮਾਨਾਂ ਦਾ। ਅੱਜ ਜਿਹੜਾ ਤੀਜਾ ਧਰਮ, ਤੀਜਾ ਪੰਥ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪ੍ਰਕਾਸ਼ ਕਰਨਾ ਸੀ, ਉਹਦਾ ਬੂਟਾ ਗੁਰੂ ਨਾਨਕ ਸਾਹਿਬ ਜੀ ਨੇ ਆ ਕੇ ਲਾ ਦਿੱਤਾ। ਪਹਿਲਾ ਸਰੂਪ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਫਿਰ ਸਤਿਗੁਰੂ ਆਏ, ਫਿਰ ਸਤਿਗੁਰੂ ਜੀ ਨੇ ਅਰਦਾਸੀਆਂ ਕੀਤੀਆਂ ਇਸ ਦੁਨੀਆ ਤੇ, ਇਸ ਧਰਤੀ ਤੇ। ਫਿਰ ਥਾਂ ਥਾਂ ਜਾ ਕਰਕੇ ਸਤਿਗੁਰੂ ਜੀ ਨੇ ਜੀਵ ਜੰਤੂਆਂ ਦਾ ਭਲਾ ਕੀਤਾ, ਕਰਮ ਕਾਂਡ ਦਾ ਭਲਾ ਕੀਤਾ। ਮਹਾਰਾਜ ਜੀ ਨੇ ਫਿਰ ਉਹਨਾਂ ਕੋਲ ਵੀ ਗਏ ਜਿਹੜੇ ਮੌਨ ਧਾਰ ਕੇ ਬੈਠੇ, ਜਿਹੜੇ ਜਟਾਂ ਵਧਾ ਕੇ ਬੈਠੇ, ਜਿਹੜੇ ਧੂਣੇ ਧੂਣੀਆਂ ਤਾਪ ਕੇ ਬੈਠੇ, ਜਿਹੜੇ ਜਲ ਧਾਰੇ ਕਰਕੇ ਬੈਠੇ, ਜਿਨ੍ਹਾਂ ਨੇ ਆਪਣਾ ਘਰ ਛੱਡ ਦਿੱਤਾ, ਜਿਨ੍ਹਾਂ ਨੇ ਆਪਣਾ ਪਰਿਵਾਰ ਛੱਡ ਦਿੱਤਾ। ਮਹਾਰਾਜ ਉਹਨਾਂ ਕੋਲ ਗਏ। ਕਾਹਦੇ ਵਾਸਤੇ ਬੈਠੇ ਹੋ ਬਈ? ਮੌਨ ਧਾਰ ਕੇ, ਜਟਾਂ ਵਧਾ ਕੇ, ਦੁੱਧਾ ਧਾਰੀ ਬਣ ਕੇ, ਜਲ ਧਾਰੇ ਕਰਕੇ, ਘਰ ਨੂੰ ਛੱਡ ਕੇ, ਪਰਿਵਾਰ ਨੂੰ ਛੱਡ ਕੇ ਕਾਹਦੇ ਵਾਸਤੇ ਬੈਠੇ ਹੋ? ਆਖਿਆ ਰੱਬ ਦੀ ਪ੍ਰਾਪਤੀ, ਪਰਮੇਸ਼ਰ ਦੀ ਪ੍ਰਾਪਤੀ ਕਰਨ ਵਾਸਤੇ ਬੈਠੇ ਹਾਂ। ਐਸਾ ਵੀ ਆਇਆ ਜਿਹਨੂੰ ਭਾਈ ਗੁਰਦਾਸ ਸਾਹਿਬ ਜੀ ਨੇ ਆਖਿਆ, ਫਿਰ ਬਾਬਾ ਗਿਆ ਬਗਦਾਦ ਨੂੰ। ਇੱਕ ਵਾਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਫਿਰ ਬਗਦਾਦ ਵਿੱਚ ਗਏ। ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਜਿਹਨੂੰ ਕਿਹਾ ਮਰਦਾਨਿਆ ਚੱਲ ਬਈ ਫਿਰ ਬਗਦਾਦ ਨੂੰ ਚੱਲੀਏ। ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਰਬਾਬੀ ਮਰਦਾਨੇ ਨੂੰ ਲੈ ਕੇ ਬਗਦਾਦ ਦੀ ਧਰਤੀ ਤੇ ਪਹੁੰਚੇ ਨੇ।
ਤੇ ਜਾ ਕੇ ਬਾਹਰ ਬਾਹਰ ਜਾ ਕੇ ਬੈਠ ਗਏ ਤੇ ਮਰਦਾਨੇ ਨੂੰ ਆਖਿਆ, ਮਰਦਾਨਿਆ, ਆਪਣੀ ਰਬਾਬ ਚੱਕ ਤੇ ਆ ਗੱਲ ਕਹਿ। ਬੋਲ ਭਾਈ ਮਰਦਾਨੇ ਆ ਤੂੰ ਸੱਤ ਕਰਤਾਰ, ਬੋਲ ਭਾਈ ਮਰਦਾਨੇ ਆ ਸੱਤ ਕਰਤਾਰ।
ਮਰਦਾਨੇ ਸਤ ਕਰਤਾਰ, ਬੋਲ ਮਰਦਾਨੇ ਸਤ ਕਰਤਾਰ, ਬੋਲ ਮਰਦਾਨੇ ਸਤ ਕਰਤਾਰ, ਬੋਲ ਮਰਦਾਨੇ ਸਤ ਕਰਤਾਰ।
ਬੋਲ ਭਾਈ ਮਰਦਾਨੇ ਆ ਤੂੰ ਸੱਤ ਕਰਤਾਰ, ਬੋਲ ਭਾਈ ਮਰਦਾਨੇ ਆ ਸੱਤ ਕਰਤਾਰ।
ਮਰਦਾਨੇ ਸਤ ਕਰਤਾਰ, ਬੋਲ ਮਰਦਾਨੇ ਸਤ ਕਰਤਾਰ, ਬੋਲ ਮਰਦਾਨੇ ਸਤ ਕਰਤਾਰ, ਬੋਲ ਮਰਦਾਨੇ ਸਤ ਕਰਤਾਰ।
ਸਤ
ਸਤ ਕਰਤਾਰ, ਸਤ ਕਰਤਾਰ, ਸਤ ਕਰਤਾਰ, ਸਤ ਕਰਤਾਰ।